ਕਿਸਾਨ ਵੀਰੋ, ਆ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਮੋਟਰ ਚੱਲਦੀ ਦੇਖ ਰਹੇ ਹੋ, ਇਹ ਮੋਟਰ ਆਪਣੀ ਤਿੰਨ ਐਚ ਪੀ ਦੀ ਹੈ ਤੇ ਚਾਰ ਇੰਚੀ ਡਿਲੀਵਰੀ ਹੈ ਜਿਹੜੀ ਉਹ ਪਾਣੀ ਦੀ ਹੈ। ਤੇ ਜੇਕਰ ਮੈਂ ਪੰਜਾਬ ਦੇ ਕਿਸੇ ਹੋਰ ਏਰੀਏ ਦੀ ਗੱਲ ਕਰਾਂ ਤਾਂ ਉੱਥੇ ਇੰਨਾ ਪਾਣੀ ਵੀਹ ਦੀ ਜਾਂ ਪੱਚੀ ਦੀ ਮੋਟਰ ਆ ਜਿਹੜੀ ਉਹ ਕੱਢਦੀ ਹੈ, ਪਰ ਆਪਣੇ ਤਿੰਨ ਐਚ ਪੀ ਦੀ monoblock motor ਹੈ। ਮੋਟਰ ਵੀ ਕਾਫੀ ਜ਼ਿਆਦਾ ਪੁਰਾਣੀ ਹੈ, ਕੋਈ ਸਤਾਰਾਂ ਅਠਾਰਾਂ ਸਾਲ, ਤੇ ਜਿਹੜਾ ਆਪਣਾ ਮਤਲਬ ਬੋਰ ਆ ਉਹ ਵੀ ਦਸ ਬਾਰਾਂ ਸਾਲ ਪੁਰਾਣਾ ਆ। ਤੇ ਇਹ ਤਾਂ ਚਲੋ ਫਿਰ ਵੀ ਪਾਣੀ ਘੱਟ ਆ, ਪਰ ਉਹ ਜਿਹੜੀ ਤੁਸੀਂ ਪਿੱਛੇ ਦੇਖ ਰਹੇ ਹੋ ਆਪਣੇ ਮੋਟਰ, ਉਹ ਉਹ ਵੀ ਤਿੰਨ ਐਚ ਪੀ ਦੀ ਮੋਟਰ ਆ, ਪਰ ਉਹਦੇ ਅੱਗੇ ਆਪਾਂ ਜੇ ਛੇ ਇੰਚੀ ਦਾ ਵੀ ਪੈਪ ਲਾ ਦਈਏ ਤਾਂ ਵੀ ਮਤਲਬ ਆਪਾਂ ਨੂੰ ਇਹ ਨਹੀਂ ਦੇਖਣ ਨੂੰ ਲੱਗਦਾ ਕਿ ਪੈਪ ਖਾਲੀ ਆ ਰਿਹਾ ਜਾਂ ਘੱਟ ਆ ਰਿਹਾ, ਪੂਰਾ ਐਨ ਤੁੰਨ ਕੇ ਪਾਣੀ ਕੱਢਦੀ ਆ। ਉਹ ਥੋੜ੍ਹੀ ਜਿਹੀ ਕੰਪਨੀ ਦੀ ਮੋਟਰ ਆ, ਇਹ ਦੇਸੀ ਮੋਟਰ ਆ, ਉਹ ਟੈਕਸਮੋ ਦੀ ਮੋਟਰ ਆ, ਤੇ ਪਾਣੀ ਉਹਦਾ ਇਹਦੇ ਨਾਲੋਂ ਦੂਣਾ ਹੀ ਹੋਊਗਾ, ਨਹੀਂ ਤੇ ਅੱਧਾ ਹਿੱਸਾ ਤਾਂ ਕਿਤੇ ਗਿਆ ਹੀ ਨਹੀਂ। ਤੇ ਇਹ ਨਾ ਜਿੱਥੇ ਤਾਂ ਆਪਾਂ ਪਾਣੀ ਲੈ ਵਾਟਰ ਲੈਵਲ ਉੱਤੇ ਆ ਉੱਥੇ ਤਾਂ ਸਰਕਾਰ ਝੋਨੇ ਦੀ ਖੇਤੀ ਕਰਾ ਸਕਦੀ ਹੈ, ਪਰ ਜਿੱਥੇ ਵਾਟਰ ਲੈਵਲ ਇਹ ਬਿਲਕੁਲ ਹੀ ਥੱਲੇ ਚਲ ਗਿਆ ਉੱਥੇ ਹੋਰ ਫਸਲਾਂ ਤੇ ਐਮ ਐਸ ਪੀ ਹੈ ਜਿਹੜੀ ਉਹ ਸਰਕਾਰ ਨੂੰ ਦੇਣੀ ਚਾਹੀਦੀ ਹੈ, ਜਿਹਦੇ ਨਾਲ ਕਿਸਾਨ ਦਾ ਖਰਚਾ ਘੱਟ।